ਇਹ ਪੰਜਾਬੀ ਪਿਓ ਆਪਣੇ ਜਪਾਨੀ ਪੁੱਤ ਨੂੰ ਜੱਫੀਆਂ ਪਾ ਕੇ ਲਾਡ ਪਿਆਰ ਕਰਦਾ ਤੇ ਉਸ ਦਾ ਮੱਥਾ ਚੁੰਮਦਾ ਹੋਇਆ ਜੋ ਤੁਹਾਨੂੰ ਨਜ਼ਰ ਆ ਰਿਹਾ, ਇਹ ਇਸ ਦਾ ਉਹੀ ਜਪਾਨੀ ਪੁੱਤਰ ਹੈ ਜੋ ਕਿ ਇਸ ਪੰਜਾਬੀ ਪਿਓ ਸੁਖਪਾਲ ਸਿੰਘ ਨੂੰ ਪੂਰੇ ਵੀਹ ਸਾਲ ਬਾਅਦ ਮਿਲਿਆ ਹੈ, ਜਿਸ ਨੂੰ ਅਚਾਨਕ ਘਰ ਦੇ ਬੂਹੇ ਅੱਗੇ ਦੇਖ ਸੁਖਪਾਲ ਸਿੰਘ ਦਾ ਪੂਰਾ ਟੱਬਰ ਹੈਰਾਨ ਹੋ ਗਿਆ। ਇਹਨਾਂ ਤਸਵੀਰਾਂ ਨੂੰ ਦੇਖ ਹੁਣ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਭਲਾ ਪੰਜਾਬੀ ਪਿਓ ਅਤੇ ਜਪਾਨੀ ਪੁੱਤਰ ਵਾਲੀ ਆਖਿਰ ਕਹਾਣੀ ਕੀ ਹੈ, ਤਾਂ ਆਓ ਦੱਸਦੇ ਹਾਂ। ਦਰਅਸਲ ਸੁਖਪਾਲ ਸਿੰਘ ਕਰੀਬ ਵੀਹ ਸਾਲ ਪਹਿਲਾਂ ਜਾਪਾਨ ਗਿਆ ਸੀ, ਜਿੱਥੇ ਇੱਕ ਹਵਾਈ ਅੱਡੇ ਤੇ ਇਸ ਨੂੰ ਜਾਪਾਨੀ ਔਰਤ ਮਿਲੀ, ਜਿਸ ਦੇ ਨਾਲ ਸੁਖਪਾਲ ਸਿੰਘ ਦੀ ਗੂੜ੍ਹੀ ਦੋਸਤੀ ਹੋ ਗਈ ਤੇ ਫਿਰ ਦੋਸਤੀ ਤੋਂ ਬਾਅਦ ਅੱਗੇ ਜੋ ਹੋਇਆ ਉਹ ਤੁਸੀਂ ਹੁਣ ਸੁਖਪਾਲ ਸਿੰਘ ਦੇ ਜ਼ੁਬਾਨੀ ਸੁਣੋ।
ਸੁਖਪਾਲ ਸਿੰਘ, amritsar ਦੇ ਰਹਿਣ ਵਾਲੇ ਹਾਂ।
ਸਰ, ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਪਰ, ਉੱਨੀ ਸਾਲ ਦਾ ਬੇਟਾ ਮਿਲਿਆ, ਕਿੱਥੋਂ ਆਇਆ ਤੇ ਕਿ- ਕਦੋਂ ਤੁਹਾਡੀ ਮੈਰਿਜ ਹੋਈ ਸੀ?
अ, मुझे पता पहले ही था कि मेरा भाई बड़ा भाई है, पर मुझे ये नहीं पता था कि वो आएंगे जल्दी जापान से इंडिया।
ਇਹ ਮੈਂ ਦੋ ਹਜ਼ਾਰ ਦੋ ਦੇ ਵਿੱਚ ਇਹਦੀ ਮੰਮਾ ਨੂੰ ਮਿਲਿਆ ਸੀ ਜਾਪਾਨ, ਆਪਣੇ ਜੈਪਨੀਜ਼ ਨੇ, ਥਾਈਲੈਂਡ ਏਅਰਪੋਰਟ 'ਤੇ ਮਿਲਿਆ ਸੀ ਅਤੇ ਉਸ ਤੋਂ ਬਾਅਦ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ।
और ये बहुत लाइक अनरियल सा लग रहा है कि वो मेरी तरफ राखी बांधने आए हैं and I am very happy कि वो मेरे पास आए हैं और मेरे पापा भी बहुत खुश हैं, सारी फैमिली बहुत खुश है।
ਮੈਂ ਇੱਥੇ ਘੁਮਾਇਆ ਫਿਰਾਇਆ ਅਤੇ ਦੋ ਹਜ਼ਾਰ ਦੋ 'ਚ ਹੀ ਉਹ ਫਿਰ ਮੈਨੂੰ ਸਪੋਂਸਰ ਭੇਜ ਕੇ ਅਤੇ ਉਹਨਾਂ ਮੈਨੂੰ ਉੱਥੇ ਸੱਦ ਲਿਆ ਸੀ ਜਾਪਾਨ ਦੇ ਵਿੱਚ।
ਤੇ ਕਿੱਦਾਂ ਪਿਆਰ ਦੀ ਕਹਾਣੀ ਕਿੱਦਾਂ ਸਟਾਰਟ ਹੋਈ?
ਪਿਆਰ ਦੀ ਕਹਾਣੀ ਦੋ ਹਜ਼ਾਰ ਦੋ 'ਚ ਹੀ ਸਟਾਰਟ ਹੋ ਗਈ ਸੀ, ਜਦੋਂ ਫਸਟ ਟਾਈਮ ਮਿਲੇ ਸੀ ਅਤੇ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਅਸੀਂ ਸ਼ਾਦੀ ਕਰ ਲਈ।
यस, मुझे मुझे था कि मेरा भाई होना चाहिए, मुझे ऐसा लगता है बहुत साथ बहुत टाइम तक किसी का प्यार मिलता है और मुझे था कि मेरा
ਦੋ ਹਜ਼ਾਰ ਤਿੰਨ 'ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ।
ਤੇ ਤੁਸੀਂ ਪੰਜਾਬ 'ਚ ਕਿਉਂ ਆਏ ਫਿਰ, ਜਾਪਾਨ 'ਚ ਤੁਸੀਂ ਰਹਿ ਰਹੇ ਸੀ?
कोई रियल ब्रदर भी होना चाहिए जो हमेशा मेरे साथ रहे एंड मैं अपने ब्रदर के बारे में भी ज़्यादा रहे।
ਉਹ ਫਿਰ ਸਾਡੇ ਥੋੜ੍ਹੇ ਜਿਹੇ ਮਿਸਅੰਡਰਸਟੈਂਡਿੰਗ ਹੋ ਗਈ ਸੀ, ਲੜਾਈ ਝਗੜੇ ਥੋੜ੍ਹੇ ਜਿਹੇ, ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜ੍ਹਾ ਵੱਖਰਾ ਸੀ, ਉਹਨਾਂ ਦਾ ਵੱਖਰਾ ਸੀ
तो ये टाइम मुझे मुझे मेरा भाई चाहिए। जापान से वो आए पापा जी
ਹੂੰ।
ਅਤੇ ਉਹਦੇ ਕਰਕੇ ਸਾਡਾ ਥੋੜ੍ਹਾ ਆਪਣਾ ਡਿਸਪਿਊਟ ਜਿਹਾ ਪੈ ਗਿਆ।
एंड आज वो एटीन ऑफ अगस्त को वो विश मेरी पूरी हो गई।
ਫਿਰ ਮੈਂ ਵਾਪਸ ਜਾਪਾਨ ਆ ਜਾਪਾਨ ਤੋਂ ਇੰਡੀਆ ਆ ਗਿਆ। ਫਿਰ ਦੋ ਹਜ਼ਾਰ ਚਾਰ 'ਚ ਇਹਦੀ ਮੰਮਾ ਮੈਨੂੰ ਫੇਰ ਲੈ ਕੇ ਗਈ ਸੀ ਇੱਕ ਵਾਰ ਵਾਪਸ।
मैं रेडी हूँ भेजने के लिए, पर अभी मैं
ਹਾਂਜੀ,
ਤੇ ਕਿੱਦਾਂ ਲੱਗ ਰਿਹਾ ਕਿ ਹੁਣ ਇੱਕ ਪਿਓ ਉੱਨੀ ਸਾਲ ਜਦੋਂ ਮਿਲੇ, ਉਹ ਕਿੱਦਾਂ ਦਾ ਫੀਲ ਹੋਇਆ?
गवर्नमेंट से रिक्वेस्ट करती हूँ कि वो भी मैं मतलब एक्सटेंड कर दे, क्योंकि I don't want कि वो बच्चे भूल जाए, इतने सालों बाद वो आए हैं।
ਬਹੁਤ ਵਧੀਆ ਫੀਲਿੰਗ ਹੋ ਰਿਹਾ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾਂ, ਮੈਂ ਬਿਆਨ ਨਹੀਂ ਕਰ ਸਕਦਾ।
मेरा टू थाउजेंड नाइन का मुझे इतना पता नहीं था, बट पापा ने मुझे सजेस्ट किया कि हाँ तेरा भाई जापान है एंड अब मुझे ये वो वापस आए वापस थोड़े दिन मंथ हो
ਤੇ ਕਿੱਦਾਂ ਲੱਗ ਰਿਹਾ, ਪਹਿਲੀ ਵਾਈਫ ਨੂੰ ਪਤਾ ਸੀ ਮੈਰਿਜ ਬਾਰੇ?
ਮੈਰਿਜ ਬਾਰੇ ਪਤਾ ਸੀ, ਬੇਟੇ ਬਾਰੇ ਨਹੀਂ ਸੀ ਪਤਾ, ਬਟ ਵਿਆਹ ਤੋਂ ਦੋ ਤਿੰਨ ਸਾਲ, ਦੋ ਡੇਢ ਦੋ ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ, ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ।
थोड़ा थोड़ा सा होता है कि बट अभी I don't know government क्या आपने राखी बांधी? या मैंने बहुत डिफरेंट डिफरेंट राखी मैं बांधूंगी एंड मैं बहुत खुश हूँ कि वो मेरा भाई आ गया, राखी वाले दिन
ਅਤੇ ਮੈਂ ਇਹਨਾਂ ਦੇ ਨਾਂ ਵੀ ਸੇਮ ਸੇਮ ਹੀ ਰੱਖੇ, ਆਪਣੀ ਬੇਟੀ ਦਾ ਅਤੇ ਮੁੰਡੇ ਦਾ ਨਾਂ ਵੀ ਸੇ ਇੱਕੋ ਜਿਹਾ ਹੀ ਰੱਖਿਆ। ਉਹਦਾ ਨਾਂ ਵਲੀਨ ਆ, ਉਹਦਾ ਨਾਂ ਜਸਲੀਨ ਆ, ਵੀ
ਹੂੰ।
आया है। बहुत बहुत बड़ा गिफ्ट है मेरे लिए।
ਨਾਂ ਵੀ ਇੱਕੋ ਜਿਹੇ ਰੱਖੇ ਸੀ। ਅਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਹੌਲੀ ਹੌਲੀ ਸਾਰਾ ਕੁਛ। ਹਾਂਜੀ
ਤੇ ਹੁਣ ਤੁਹਾਡੀ ਬੇਟੀ ਹੈ ਜੀ?
ਹਾਂਜੀ, ਬੇਟੀ ਪੰਦਰਾਂ ਸਾਲ ਦੇ।
हाँ, पापा ने भी लिया।
ਬੇਟੀ ਕਹਿੰਦੇ ਕਿ ਮੈਨੂੰ ਰੱਖੜੀ ਤੇ ਵੱਡਾ ਤੋਹਫਾ ਦਿੱਤਾ ਗੁਰੂ ਰਾਮਦਾਸ ਨੇ ਜੀ।
मुझे है कि मैं एक सेपरेट गिफ्ट दूँ, ऐसा गिफ्ट मैं बहुत रेयर गिफ्ट करूँ कोई जो हमेशा मेरे साथ रहे।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਨਾਲ ਹੀ ਹੋਇਆ ਜੋ ਹੋਇਆ ਸੀ ਅਤੇ ਵੀ ਸਾਡੀ ਦੌੜ ਤੇ ਗੁਰੂ ਰਾਮਦਾਸ ਤੱਕ ਹੀ, ਉਹਨਾਂ ਨੇ ਮਿਲਾਇਆ ਸਾਨੂੰ।
एंड मैंने उनका कॉन्टैक्ट नंबर भी है मेरे पास, Instagram पे भी है मेरे साथ अटैच है
ਹਾਂਜੀ,
ਹਰਲੀਨ ਨੇ ਘਰ ਕਿੱਦਾਂ ਲੱਭਿਆ ਜੀ?
और मैं अच्छा हूँ, मुझे हमेशा वीडियो वापस जा रहा था।
ਘਰ ਇਹਨਾਂ ਲੱਭਿਆ ਸਰ, ਮੇਰੀਆਂ ਪੁਰਾਣੀਆਂ ਫੋਟੋਗ੍ਰਾਫ ਸੀ ਇਹਨਾਂ ਇਹਦੇ ਕੋਲ
मुझे
ਹੂੰ।
ਅਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ, ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾਂ ਕੋਲ ਪੁੱਛ ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਹੈ।
विश्वास नहीं हो रहा, मैं जाके भी है पूरा थोड़ा सा अंदर से होता है कि जा रहे हैं।
ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ?
ਹਾਂਜੀ
हाँ हाँ जी,
ਇਹਨਾਂ ਤੱਕ ਪਹੁੰਚ ਕੀਤੀ ਸੀ ਤੁਸੀਂ ਫਿਰ?
ਹਾਂਜੀ, ਬੜੀ ਟਰਾਈ ਕੀਤੀ ਸੀ, ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਅਤੇ ਨੰਬਰ ਵਗੈਰਾ ਹੈਗਾ ਸੀ, ਟਰਾਈ ਕਰਦਾ ਰਿਹਾ ਸੀ, ਬਟ ਨਹੀਂ ਮੇਲ ਹੋਇਆ।
I हॉलीडेज में वापस पक्का आएंगे, वो आएंगे।
ਅਤੇ ਚਲੋ ਹੁਣ ਮੇਲ ਹੋ ਗਿਆ। ਅਸੀਂ ਤਾਂ ਸੁਪਨਾ ਹੀ ਲੱਗ ਰਿਹਾ ਸਾਰਾ ਕੁਛ। ਹਾਂਜੀ।
ਕਿੱਦਾਂ ਕਲਚਰ ਲੱਗਾ ਉਹਨੂੰ ਪੰਜਾਬ ਦਾ?
ਕਲਚਰ ਪੰਜਾਬ ਦਾ ਉਹਨੂੰ ਬਹੁਤ ਪਸੰਦ ਆਇਆ, ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ, ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ। ਹਾਂਜੀ।
ਉਧਰ ਜਦੋਂ ਸੁਖਪਾਲ ਸਿੰਘ ਦੀ ਘਰਵਾਲੀ ਨੂੰ ਜਾਪਾਨੀ ਔਰਤ ਨਾਲ ਪਹਿਲੇ ਵਿਆਹ ਬਾਰੇ ਪਤਾ ਲੱਗਿਆ ਤਾਂ ਫਿਰ ਉਹਨਾਂ ਨੇ ਕੈਮਰੇ ਸਾਹਮਣੇ ਸੁਖਪਾਲ ਸਿੰਘ ਬਾਰੇ ਜੋ ਦੱਸਿਆ, ਉਹ ਵੀ ਸੁਣੋ।
ਮੇਰਾ ਨਾਮ ਗੁਰਵਿੰਦਰ ਕੌਰ ਹੈ। ਮੇਰੀ ਮੈਰਿਜ ਹੋਈ ਸੀ ਦੋ ਹਜ਼ਾਰ ਨੌ ਦੇ ਵਿੱਚ ਅਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਹੈ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇੱਕ ਇਹਨਾਂ ਦਾ ਬੇਟਾ ਵੀ ਆ।
ਜੀ।
ਇਹ ਫਿਰ ਹੌਲੀ ਹੌਲੀ ਜਦੋਂ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਪੁੱਛਿਆ, ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ, ਕੁਛ ਛੁਪਾਉਂਦੇ ਸੀ ਮੇਰੇ ਕੋਲ, ਅਤੇ ਮੈਂ ਇਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਪਾਨ। ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ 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 ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਸੀ ਕਿ ਬੇਟਾ ਸਾਡਾ ਵਾਪਸ ਆ ਜੇ, ਅਤੇ ਅਚਾਨਕ ਰੱਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਅਤੇ ਬੜੀ ਖੁਸ਼ੀ ਹੋਈ ਆ। ਹੁਣ ਸਾਡਾ ਦਿਲ ਨਹੀਂ ਕਰਦਾ ਕਿ ਇਹ ਵਾਪਸ ਜਾਵੇ।
ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੁਖਪਾਲ ਸਿੰਘ?
ਦੋ ਹਜ਼ਾਰ ਨੌ ਦੇ ਵਿੱਚ ਮੇਰੀ ਮੈਰਿਜ ਹੋਈ ਸੀ।
ਤੇ ਇਹ ਦੋ ਹਜ਼ਾਰ ਦੋ ਦੇ ਵਿੱਚ ਜਾਪਾਨ ਗਏ ਸੀ?
ਇਹ ਦੋ ਹਜ਼ਾਰ ਇਹਨਾਂ ਦੀ ਹਿਸਟਰੀ ਤਾਂ ਪ੍ਰੋਪਰ ਇਹਨਾਂ ਦੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ, ਕਿਉਂਕਿ ਗਏ ਸੀ ਇਹ ਬਾਹਰ ਦੋ ਹਜ਼ਾਰ ਲਾਸਟ ਪੰਜ ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ।
ਜੀ। ਹੂੰ। ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ?
ਹਾਂ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸੀ, ਫਿਰ ਬਾਅਦ ਵਿੱਚ ਸਾਰਾ ਕੁਛ ਮੈਨੂੰ ਦੱਸਤਾ ਸੀਗਾ।
ਹੂੰ। ਪਰ ਇੱਕ ਔਰਤ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਅਤੇ ਹੈ ਤਾਂ ਹੈ, ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ। ਮੈਂ ਨਹੀਂ ਚਾਹੁੰਦੀ ਕਿ ਉਹ ਵਾਪਸ ਜਾਵੇ। ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਕਿਸੇ ਇਹਦੀ ਮਦਰ ਕੋਈ ਹੋਰ ਹੈ।
ਹੂੰ।
ਮੈਂ ਚਾਹੁੰਦੀ ਹਾਂ ਕਿ ਬੇਟਾ ਮੇਰੇ ਕੋਲ ਹੀ ਰਹੇ ਹੁਣ।
ਤੇ ਹੁਣ ਕਿਹਾ ਜਾ ਰਿਹਾ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਵਾ, ਇੱਕ ਤੋਹਫਾ ਵੀ ਸੀ ਰੱਖੜੀ ਤੇ, ਪਰ ਹੁਣ ਦਿਲ
ਹਾਂਜੀ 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 ਹਾਂ, ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ।
ਮੇਰਾ ਨਾਮ ਅਵਲੀਨ ਕੌਰ ਆ।
ਕੀ ਕਹਿਣਾ ਚਾਹੋਗੇ ਕਿ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੇ ਬ੍ਰਦਰ ਦੇ ਨਾਲ ਜਿਹੜੇ ਜਾਪਾਨ 'ਚੋਂ ਆਏ ਹੋ, ਕਿੱਦਾਂ ਦਾ ਲੱਗਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰੱਖੜੀ ਵਾਲੇ ਦਿਨ ਆਏ, ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ। ਅਤੇ ਮੇਰੇ ਵੈਸੇ ਕਜ਼ਨ ਭਰਾ ਵੀ ਹੈਗੇ ਆ, ਉਹ ਮੇਰੇ ਨਾਲ ਬਹੁਤ ਪਿਆਰ ਕਰਦੇ ਆ, ਪਰ ਇੱਕ ਹੁਣ ਰੀਅਲ ਆ, ਉਹ ਮੈਨੂੰ ਨਾਲ ਰੱਖਣਗੇ, ਹਮੇਸ਼ਾ ਮੇਰੇ ਨਾਲ ਰਹਿਣਗੇ। ਆ ਪਤਾ ਨਹੀਂ ਹੁਣ ਅਗਲੀ ਰੱਖੜੀ 'ਤੇ ਆਪਾਂ ਨਾਲ ਹੋਈਏ ਨਾ ਹੋਈਏ, ਪਰ ਇੱਕ ਰੱਖੜੀ 'ਤੇ ਮੈਂ ਉਹਨਾਂ ਨੂੰ ਬੰਨ੍ਹਤੀ ਆ, ਹੁਣ ਮੈਂ ਬਹੁਤ ਖੁਸ਼ ਹਾਂ।
ਕਹਿੰਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬ੍ਰਦਰ ਨਹੀਂ ਸੀ ਮੇਰਾ।
ਹਾਂਜੀ, ਸਾਰੇ ਮੈਨੂੰ ਪੁੱਛਦੇ ਕਿ ਤੂੰ ਇਕੱਲੀ ਆ, ਮੈਂ ਕਿਹਾ ਹਾਂਜੀ, ਪਰ ਹੁਣ ਮੈਨੂੰ ਕੋਈ ਪੁੱਛਦਾ, ਹੁਣ ਮੈਂ ਕਹਿੰਦੀ ਹਾਂ ਕਿ ਮੇਰਾ ਹਾਂ ਭਰਾ ਹੈਗਾ ਵਾ, ਬਾਹਰੋਂ ਆਇਆ ਵਾ। ਅਤੇ ਬੜੀ ਹੁਣ ਹੁੰਦਾ ਵਾ, ਹੁਣ ਮੈਂ ਮਾਣ ਨਾਲ ਕਹਿੰਦੀ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ।
ਕਦੀ ਉੱਧਰ ਵਾਲੀ ਮੰਮੀ ਨਾਲ ਗੱਲ ਹੋਈ ਆ ਇਹਨਾਂ ਦੇ ਮੰਮਾ ਨਾਲ?
ਨਾ, ਨਹੀਂ ਹੋਈ।
ਤੇ ਕਿੱਦਾਂ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ?
ਹਾਂਜੀ, ਇੰਗਲਿਸ਼ ਬੋਲਦੇ ਆ, ਇੰਗਲਿਸ਼ ਸਮਝ ਲੱਗ ਜਾਂਦੀ, ਨਹੀਂ ਤਾਂ ਪਾਪਾ ਜੈਪਨੀਜ਼ 'ਚ ਟਰਾਂਸਲੇਟ ਕਰ ਦਿੰਦੇ ਆ।
ਕਿੱਦਾਂ ਫਿਰ ਰਿਹਾ ਇੰਨੇ ਦਿਨ ਤੁਸੀਂ ਨਾਲ ਰਹੇ ਹੋ, ਕਿੱਦਾਂ ਦਾ ਟਾਈਮ ਸਸਪੈਂਡ ਕੀਤਾ?
ਬਹੁਤ ਵਧੀਆ ਟਾਈਮ ਸਪੈਂਡ ਕੀਤਾ, ਆਪਾਂ ਬਾਹਰ ਗਏ, ਵਾਹਗਾ ਬਾਰਡਰ, ਗੋਲਡਨ ਟੈਂਪਲ ਅਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਅਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ।
ਤੇ ਹੁਣ ਵੀਜ਼ਾ ਖਤਮ ਹੋਣ ਵਾਲਾ, ਵਾਪਸ ਜਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਇਮੋਸ਼ਨਲ, ਉਹਨਾਂ ਦਾ ਫਰੈਂਡ ਗਿਆ ਸੀ ਪਰ ਉਦੋਂ ਸਾਨੂੰ ਬਹੁਤ ਹੋਇਆ, ਅਤੇ ਹੁਣ ਤਾਂ ਸਕਾ ਭਰਾ ਵਾ, ਬਾਹਰ ਜਾਊਗਾ ਅਤੇ ਫਿਰ ਹੋਰ ਸਾਨੂੰ ਹੋਊਗਾ।
ਪਤਾ ਨਹੀਂ ਹੁਣ ਕੀ ਹੋਣਾ।
ਦੂਜੇ ਵਿਆਹ ਦੀ ਕੁੜੀ ਅਵਲੀਨ ਕੌਰ ਨੇ ਜਾਪਾਨੀ ਭਰਾ ਲੀਨ ਦੇ ਰੱਖੜੀ ਬੰਨ੍ਹੀ ਤੇ ਅਵਲੀਨ ਕੌਰ ਦਾ ਕਹਿਣਾ ਹੈ ਕਿ ਮੇਰੇ ਕੋਲ ਕੋਈ ਵੀ ਭਰਾ ਨਹੀਂ ਸੀ ਤੇ ਹੁਣ ਵਾਹਿਗੁਰੂ ਜੀ ਦੀ ਮਿਹਰ ਸਦਕਾ ਮੈਨੂੰ ਭਰਾ ਮਿਲ ਗਿਆ ਤੇ ਹੁਣ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ। ਸੋ ਦੋਸਤੋ, ਤੁਹਾਨੂੰ ਇਸ ਪਿਓ ਪੁੱਤ ਦੀ ਕਹਾਣੀ ਕਿਵੇਂ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।